ਕਹਿੰਦੇ ਹਨ, ਜਿਨ੍ਹਾਂ ਨੂੰ ਆਪਣੀ ਮਿਹਨਤ ਤੇ ਯਕੀਨ ਹੋਵੇ ਤਾਂ ਉਹਨਾਂ ਦੇ ਮੁਕੱਦਰ ਬਦਲਦਿਆਂ ਵਕਤ ਨਹੀਂ ਲੱਗਦਾ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਗੁਰਦਾਸਪੁਰ ਦੇ ਵਿੱਚ, ਜਿੱਥੇ ਇੱਕ ਧੀ ਆਪਣੇ ਬਾਪ ਦੇ ਨਾਲ ਮਦਦ ਕਰਵਾਉਂਦੀ ਹੈ ਤੇ ਮਦਦ ਵੀ ਕਰਵਾਉਂਦੀ ਹੈ ਕਿ ਆਪਣੇ ਪਿਤਾ ਦੀ ਸਬਜ਼ੀ ਵੇਚਣ ਦੇ ਵਿੱਚ ਮਦਦ ਕਰਦੀ ਹੈ। ਤਾਂ ਦੱਸਦੀ ਹੈ ਕਿ ਇਹ ਗੁਰਦਾਸਪੁਰ ਦੀ ਇਹ ਧੀ ਜਿਹੜੀ ਆਪਣੇ ਪਿਤਾ ਦੇ ਨਾਲ ਸਵੇਰੇ 5:30 ਵਜੇ ਹੀ ਸਬਜ਼ੀ ਮੰਡੀ ਜਾਂਦੀ ਹੈ, ਫਰੂਟ ਖਰੀਦਦੀ ਹੈ, ਸਬਜ਼ੀ ਖਰੀਦਦੀ ਹੈ ਅਤੇ ਪਿਤਾ ਦੇ ਨਾਲ ਆਪਣੀ ਰੇਹੜੀ ਤੇ ਖੜਦੀ ਹੈ ਅਤੇ ਲੋਕਾਂ ਨੂੰ ਜਿਹੜੀ ਆ ਉਹ ਸਬਜ਼ੀ ਜਿਹੜੀ ਆ ਉਹ ਵੇਚਦੀ ਹੈ। ਤਾਂ ਦੱਸਦੀ ਹੈ ਕਿ ਇਸ ਧੀ ਦਾ ਕਹਿਣਾ ਹੈ ਕਿ ਉਹ ਆਪਣੇ ਪਿਤਾ ਦੀ ਮਿਹਨਤ ਦੇ ਵਿੱਚ ਆਪਣਾ ਹੱਥ ਵਟਾਉਣਾ ਚਾਹੁੰਦੀ ਹੈ ਅਤੇ ਅਜਿਹੀ ਧੀ ਤੋਂ ਲੋਕਾਂ ਨੂੰ ਵੀ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਰੀਲਾਂ ਜਾਂ ਟਿਕਟੌਕ ਤੇ ਬਸ ਰੀਲਾਂ ਬਣਾਉਣ ਤੇ ਲੱਗੀ ਹੋਈ ਹੈ, ਨੱਚਣ ਤੇ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਵੀ ਅਜਿਹੀ ਧੀ ਤੋਂ ਜਿਹੜੀ ਆ ਉਹ ਸੇਧ ਲੈਣੀ ਚਾਹੀਦੀ ਹੈ। ਤਾਂ ਦੱਸਦੀ ਹੈ ਕਿ ਹਰਪ੍ਰੀਤ ਨਾਮ ਦੀ ਇਹ ਲੜਕੀ ਜਿਹੜੀ ਆ ਉਹ ਆਪਣੇ ਪਿਤਾ ਦੇ ਨਾਲ ਸਬਜ਼ੀ ਵੇਚਦੀ ਹੈ। ਜੇਕਰ ਗੱਲ ਕਰੀਏ ਪੜ੍ਹਾਈ ਦੀ, ਤਾਂ ਪੜ੍ਹਾਈ ਦੇ ਵਿੱਚ ਤਾਂ ਇਹ ਆਪਣੀ ਕਲਾਸ ਦੇ ਵਿੱਚ ਫਸਟ ਆਉਂਦੀ ਹੈ, ਜਾਣੀ ਕਿ ਜਦੋਂ ਵੀ ਇਸ ਦੀ ਕਲਾਸ ਦੇ ਆਖਰੀ ਪੇਪਰ ਹੁੰਦੇ ਨੇ ਤਾਂ ਇਹ ਫਸਟ ਆਉਂਦੀ ਹੈ। ਤਾਂ ਦੱਸਦੀ ਹੈ ਕਿ ਹਰਪ੍ਰੀਤ ਨਾਮ ਇਸ ਲੜਕੀ ਦਾ ਹੈ ਅਤੇ ਇਹ ਲੜਕੀ ਸਵੇਰੇ 5:30 ਵਜੇ ਹੀ ਆਪਣੇ ਪਿਤਾ ਦੇ ਨਾਲ ਹੱਥ ਵਟਾਉਣ ਲੱਗ ਜਾਂਦੀ ਹੈ। ਤਾਂ ਦੱਸਦੀ ਹੈ ਕਿ ਗੁਰਦਾਸਪੁਰ ਦੇ ਹਰਦੋ ਛੰਨੀ ਬਾਈਪਾਸ ਦੇ ਵਿੱਚ ਇਹ ਆਪਣੇ ਪਿਤਾ ਦੇ ਨਾਲ ਰੇਹੜੀ ਦੇ ਉੱਤੇ ਕੰਮ ਕਰਵਾਉਂਦੀ ਹੈ। ਇਸ ਤੋਂ ਇਲਾਵਾ ਇਸ ਲੜਕੀ ਦਾ ਉਹਨਾਂ ਨੌਜਵਾਨਾਂ ਨੂੰ ਵੀ ਕੀ ਕਹਿਣਾ ਹੈ ਅਤੇ ਆਪਣੇ ਬਾਰੇ ਵੀ ਇਸ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਰਪ੍ਰੀਤ ਕੌਰ ਮੇਰਾ ਨਾਂ ਹੈ। 5:30 ਵਜੇ ਉੱਠਦੀ ਹਾਂ ਤੇ ਫਿਰ ਹੈ ਨਾ ਪਾਪਾ ਨੂੰ ਚਾਹ ਬਣਾ ਕੇ ਤੇ ਉਹ ਪਾਠ ਕਰਕੇ ਮੰਡੀ ਜਾਂਦੇ ਤੇ ਫਿਰ 7 ਵਜੇ ਦੁਕਾਨ ਤੇ ਆ ਕੇ ਸਮਾਨ ਲਗਵਾਉਂਦੀ ਹਾਂ ਤੇ ਫਿਰ 9 ਵਜੇ ਸਕੂਲ ਜਾਂਦੀ ਹਾਂ। ਫਿਰ ਸਕੂਲ ਤੋਂ ਬਾਅਦ 3 ਵਜੇ ਆ ਕੇ ਦੁਬਾਰਾ ਦੁਕਾਨ ਤੇ ਆਉਂਦੀ ਹਾਂ ਤੇ ਰਾਤ ਨੂੰ ਪੜ੍ਹਾਈ ਕਰਦੀ ਹਾਂ।
ਕੋਈ ਮੁਸ਼ਕਲ ਨਹੀਂ ਹੁੰਦੀ? ਪੜ੍ਹਾਈ ਵੀ ਕਰਦੇ ਹੋ, ਦੁਕਾਨ ਤੇ ਵੀ ਆਉਂਦੇ ਹੋ?
ਥੋੜ੍ਹੀ ਮੁਸ਼ਕਲ ਤਾਂ ਹੁੰਦੀ ਆ, ਪਰ ਫਿਰ ਵੀ ਮੈਨੇਜ ਕਰ ਲੈਂਦੀ ਹਾਂ।
ਕੀ ਮਨ ਚ ਆਇਆ, ਕਿਉਂ ਦੁਕਾਨ ਤੇ ਆਉਣਾ ਸ਼ੁਰੂ ਕਰਤਾ? ਕਿੰਨੀ ਦੇਰ ਹੋ ਗਈ?
ਸਾਲ ਹੋ ਗਿਆ ਹੈ ਆਂਦੇ ਨੂੰ ਕਿ ਮਿਹਨਤ ਹੀ ਕਰਨੀ ਹੈ ਤੇ ਕੋਈ ਵੀ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ।
ਜਿਹੜਾ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਨੂੰ ਤਰਜੀਹ ਦਿੰਦੇ ਆ, ਰੀਲਾਂ ਬਣਾਉਣ ਨੂੰ ਤਰਜੀਹ ਦਿੰਦੇ ਆ, ਤੁਸੀਂ ਇੱਦਾਂ ਤਾਂ ਕੁਝ ਨਹੀਂ ਕਰਦੇ?
ਨਹੀਂ।
ਮੋਬਾਈਲ ਨਹੀਂ ਯੂਜ਼ ਕਰਦੇ?
ਨਹੀਂ।
ਬਿਲਕੁਲ ਨਹੀਂ?
ਨਹੀਂ, ਬਿਲਕੁਲ ਨਹੀਂ। ਹੈ ਨਾ, ਰਾਤ ਨੂੰ ਦੁਕਾਨ ਤੋਂ ਜਾ ਕੇ ਪੜ੍ਹਾਈ ਕਰਕੇ ਤੇ ਮੈਨੇਜ ਕਰ ਲੈਂਦੀ ਹਾਂ, ਫਿਰ ਸਿਲੇਬਸ ਥੋੜ੍ਹਾ ਲਰਨ ਹੋ ਜਾਂਦਾ ਇਹਦੇ ਨਾਲ।
ਪੜ੍ਹਾਈ ਕਿੱਦਾਂ ਚੱਲਦੀ ਹੈ? ਕਿੰਨੇ ਨੰਬਰ ਆਉਂਦੇ ਆ?
ਪੜ੍ਹਾਈ ਵਧੀਆ ਚੱਲਦੀ ਹੈ, ਨੰਬਰ ਵੀ ਵਧੀਆ ਆਉਂਦੇ ਆ।
ਕਿਹੜੀ ਪੋਜੀਸ਼ਨ ਆਉਂਦੀ ਕਲਾਸ ਵਿੱਚ?
ਫਸਟ।
ਫਸਟ ਹੀ ਆਉਂਦੀ ਹੈ?
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਕਿ ਮਿਹਨਤ ਕਰੋ, ਫੋਨ ਨਹੀਂ ਦੇਖਣਾ ਚਾਹੀਦਾ ਹੈਗਾ, ਇਹ ਸਿਰਫ ਨੌਲੇਜ ਵਾਸਤੇ ਯੂਜ਼ ਕਰਨਾ ਚਾਹੀਦਾ ਹੈ। ਮਿਹਨਤ ਕਰਾਂਗੇ ਤੇ ਵਧੀਆ ਰਵਾਂਗੇ ਆਪਾਂ।
ਕਹਿੰਦੇ ਹਨ, ਜਿਨ੍ਹਾਂ ਨੂੰ ਆਪਣੀ ਮਿਹਨਤ ਤੇ ਯਕੀਨ ਹੋਵੇ ਤਾਂ ਉਹਨਾਂ ਦੇ ਮੁਕੱਦਰ ਬਦਲਦਿਆਂ ਵਕਤ ਨਹੀਂ ਲੱਗਦਾ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਗੁਰਦਾਸਪੁਰ ਦੇ ਵਿੱਚ, ਜਿੱਥੇ ਇੱਕ ਧੀ ਆਪਣੇ ਬਾਪ ਦੇ ਨਾਲ ਮਦਦ ਕਰਵਾਉਂਦੀ ਹੈ ਤੇ ਮਦਦ ਵੀ ਕਰਵਾਉਂਦੀ ਹੈ ਕਿ ਆਪਣੇ ਪਿਤਾ ਦੀ ਸਬਜ਼ੀ ਵੇਚਣ ਦੇ ਵਿੱਚ ਮਦਦ ਕਰਦੀ ਹੈ। ਤਾਂ ਦੱਸਦੀ ਹੈ ਕਿ ਇਹ ਗੁਰਦਾਸਪੁਰ ਦੀ ਇਹ ਧੀ ਜਿਹੜੀ ਆਪਣੇ ਪਿਤਾ ਦੇ ਨਾਲ ਸਵੇਰੇ 5:30 ਵਜੇ ਹੀ ਸਬਜ਼ੀ ਮੰਡੀ ਜਾਂਦੀ ਹੈ, ਫਰੂਟ ਖਰੀਦਦੀ ਹੈ, ਸਬਜ਼ੀ ਖਰੀਦਦੀ ਹੈ ਅਤੇ ਪਿਤਾ ਦੇ ਨਾਲ ਆਪਣੀ ਰੇਹੜੀ ਤੇ ਖੜਦੀ ਹੈ ਅਤੇ ਲੋਕਾਂ ਨੂੰ ਜਿਹੜੀ ਆ ਉਹ ਸਬਜ਼ੀ ਜਿਹੜੀ ਆ ਉਹ ਵੇਚਦੀ ਹੈ। ਤਾਂ ਦੱਸਦੀ ਹੈ ਕਿ ਇਸ ਧੀ ਦਾ ਕਹਿਣਾ ਹੈ ਕਿ ਉਹ ਆਪਣੇ ਪਿਤਾ ਦੀ ਮਿਹਨਤ ਦੇ ਵਿੱਚ ਆਪਣਾ ਹੱਥ ਵਟਾਉਣਾ ਚਾਹੁੰਦੀ ਹੈ ਅਤੇ ਅਜਿਹੀ ਧੀ ਤੋਂ ਲੋਕਾਂ ਨੂੰ ਵੀ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਰੀਲਾਂ ਜਾਂ ਟਿਕਟੌਕ ਤੇ ਬਸ ਰੀਲਾਂ ਬਣਾਉਣ ਤੇ ਲੱਗੀ ਹੋਈ ਹੈ, ਨੱਚਣ ਤੇ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਵੀ ਅਜਿਹੀ ਧੀ ਤੋਂ ਜਿਹੜੀ ਆ ਉਹ ਸੇਧ ਲੈਣੀ ਚਾਹੀਦੀ ਹੈ। ਤਾਂ ਦੱਸਦੀ ਹੈ ਕਿ ਹਰਪ੍ਰੀਤ ਨਾਮ ਦੀ ਇਹ ਲੜਕੀ ਜਿਹੜੀ ਆ ਉਹ ਆਪਣੇ ਪਿਤਾ ਦੇ ਨਾਲ ਸਬਜ਼ੀ ਵੇਚਦੀ ਹੈ। ਜੇਕਰ ਗੱਲ ਕਰੀਏ ਪੜ੍ਹਾਈ ਦੀ, ਤਾਂ ਪੜ੍ਹਾਈ ਦੇ ਵਿੱਚ ਤਾਂ ਇਹ ਆਪਣੀ ਕਲਾਸ ਦੇ ਵਿੱਚ ਫਸਟ ਆਉਂਦੀ ਹੈ, ਜਾਣੀ ਕਿ ਜਦੋਂ ਵੀ ਇਸ ਦੀ ਕਲਾਸ ਦੇ ਆਖਰੀ ਪੇਪਰ ਹੁੰਦੇ ਨੇ ਤਾਂ ਇਹ ਫਸਟ ਆਉਂਦੀ ਹੈ। ਤਾਂ ਦੱਸਦੀ ਹੈ ਕਿ ਹਰਪ੍ਰੀਤ ਨਾਮ ਇਸ ਲੜਕੀ ਦਾ ਹੈ ਅਤੇ ਇਹ ਲੜਕੀ ਸਵੇਰੇ 5:30 ਵਜੇ ਹੀ ਆਪਣੇ ਪਿਤਾ ਦੇ ਨਾਲ ਹੱਥ ਵਟਾਉਣ ਲੱਗ ਜਾਂਦੀ ਹੈ। ਤਾਂ ਦੱਸਦੀ ਹੈ ਕਿ ਗੁਰਦਾਸਪੁਰ ਦੇ ਹਰਦੋ ਛੰਨੀ ਬਾਈਪਾਸ ਦੇ ਵਿੱਚ ਇਹ ਆਪਣੇ ਪਿਤਾ ਦੇ ਨਾਲ ਰੇਹੜੀ ਦੇ ਉੱਤੇ ਕੰਮ ਕਰਵਾਉਂਦੀ ਹੈ। ਇਸ ਤੋਂ ਇਲਾਵਾ ਇਸ ਲੜਕੀ ਦਾ ਉਹਨਾਂ ਨੌਜਵਾਨਾਂ ਨੂੰ ਵੀ ਕੀ ਕਹਿਣਾ ਹੈ ਅਤੇ ਆਪਣੇ ਬਾਰੇ ਵੀ ਇਸ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਰਪ੍ਰੀਤ ਕੌਰ ਮੇਰਾ ਨਾਂ ਹੈ। 5:30 ਵਜੇ ਉੱਠਦੀ ਹਾਂ ਤੇ ਫਿਰ ਹਨਾ ਪਾਪਾ ਨੂੰ ਚਾਹ ਬਣਾ ਕੇ ਤੇ ਉਹ ਪਾਠ ਕਰਕੇ ਮੰਡੀ ਜਾਂਦੇ ਤੇ ਫਿਰ 7 ਵਜੇ ਦੁਕਾਨ ਤੇ ਆ ਕੇ ਸਮਾਨ ਲਗਵਾਉਂਦੀ ਹਾਂ ਤੇ ਫਿਰ 9 ਵਜੇ ਸਕੂਲ ਜਾਂਦੀ ਹਾਂ। ਫਿਰ ਸਕੂਲ ਤੋਂ ਬਾਅਦ 3 ਵਜੇ ਆ ਕੇ ਦੁਬਾਰਾ ਦੁਕਾਨ ਤੇ ਆਉਂਦੀ ਹਾਂ ਤੇ ਰਾਤ ਨੂੰ ਪੜ੍ਹਾਈ ਕਰਦੀ ਹਾਂ।
ਕੋਈ ਮੁਸ਼ਕਲ ਨਹੀਂ ਹੁੰਦੀ? ਪੜ੍ਹਾਈ ਵੀ ਕਰਦੇ ਹੋ, ਦੁਕਾਨ ਤੇ ਵੀ ਆਉਂਦੇ ਹੋ?
ਥੋੜ੍ਹੀ ਮੁਸ਼ਕਲ ਤਾਂ ਹੁੰਦੀ ਆ, ਪਰ ਫਿਰ ਵੀ ਮੈਨੇਜ ਕਰ ਲੈਂਦੀ ਹਾਂ।
ਕੀ ਮਨ ਚ ਆਇਆ, ਕਿਉਂ ਦੁਕਾਨ ਤੇ ਆਉਣਾ ਸ਼ੁਰੂ ਕਰਤਾ? ਕਿੰਨੀ ਦੇਰ ਹੋ ਗਈ?
ਸਾਲ ਹੋ ਗਿਆ ਹੈ ਆਂਦੇ ਨੂੰ ਕਿ ਮਿਹਨਤ ਹੀ ਕਰਨੀ ਹੈ ਤੇ ਕੋਈ ਵੀ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ।
ਜਿਹੜਾ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਨੂੰ ਤਰਜੀਹ ਦਿੰਦੇ ਆ, ਰੀਲਾਂ ਬਣਾਉਣ ਨੂੰ ਤਰਜੀਹ ਦਿੰਦੇ ਆ, ਤੁਸੀਂ ਇੱਦਾਂ ਤਾਂ ਕੁਝ ਨਹੀਂ ਕਰਦੇ?
ਨਹੀਂ।
ਮੋਬਾਈਲ ਨਹੀਂ ਯੂਜ਼ ਕਰਦੇ?
ਨਹੀਂ।
ਬਿਲਕੁਲ ਨਹੀਂ?
ਨਹੀਂ, ਬਿਲਕੁਲ ਨਹੀਂ। ਹਨਾ ਰਾਤ ਨੂੰ ਦੁਕਾਨ ਤੋਂ ਜਾ ਕੇ ਪੜ੍ਹਾਈ ਕਰਕੇ ਤੇ ਮੈਨੇਜ ਕਰ ਲੈਂਦੀ ਹਾਂ, ਫਿਰ ਸਿਲੇਬਸ ਥੋੜ੍ਹਾ ਲਰਨ ਹੋ ਜਾਂਦਾ ਇਹਦੇ ਨਾਲ।
ਪੜ੍ਹਾਈ ਕਿੱਦਾਂ ਚੱਲਦੀ ਹੈ? ਕਿੰਨੇ ਨੰਬਰ ਆਉਂਦੇ ਆ?
ਪੜ੍ਹਾਈ ਵਧੀਆ ਚੱਲਦੀ ਹੈ, ਨੰਬਰ ਵੀ ਵਧੀਆ ਆਉਂਦੇ ਆ।
ਕਿਹੜੀ ਪੋਜੀਸ਼ਨ ਆਉਂਦੀ ਕਲਾਸ ਵਿੱਚ?
ਫਸਟ।
ਫਸਟ ਆਉਂਦੀ ਹੈ?
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਕਿ ਮਿਹਨਤ ਕਰੋ, ਫੋਨ ਨਹੀਂ ਦੇਖਣਾ ਚਾਹੀਦਾ ਹੈਗਾ, ਇਹ ਸਿਰਫ ਨੌਲੇਜ ਵਾਸਤੇ ਯੂਜ਼ ਕਰਨਾ ਚਾਹੀਦਾ ਹੈ। ਮਿਹਨਤ ਕਰਾਂਗੇ ਤੇ ਵਧੀਆ ਰਵਾਂਗੇ ਆਪਾਂ।